NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸੰਧੂ ਹਸਪੀਟਲ ਕਰਵਾਉਣ ਜਾ ਰਿਹਾ ਹੈ 2 ਹਫ਼ਤੇ ਦਾ ਸਰਜਰੀ ਕੈਂਪ, ਜਿੱਥੇ ਪਿੱਤੇ ਦੀ ਪੱਥਰੀ, ਬਵਾਸੀਰ, tumours, sinus, breast lump, appendix, hydrocele, fissure ਆਦਿ ਵਰਗੀਆਂ ਬਿਮਾਰੀਆਂ ਦਾ ਬਹੁਤ ਹੀ ਘੱਟ ਖਰਚੇ ਦੇ ਵਿੱਚ ਕਰਵਾ ਸਕਦੇ ਹੋ ਤੁਸੀਂ ਇਲਾਜ। ਇਸ ਕੈਂਪ ਵਿੱਚ ਤੁਸੀਂ ਸਪੈਸ਼ਲਿਸਟ ਸਰਜਨਸ ਨਾਲ ਕਰ ਸਕਦੇ ਹੋ free consultation, blood test, X-ray, scanning ਅਤੇ ਹਰ ਤਰ੍ਹਾਂ ਦੀ ਸਰਜਰੀਜ਼ ਦੇ ਉੱਤੇ ਤੁਹਾਨੂੰ ਮਿਲੇਗੀ 25 ਤੋਂ 30% ਰਿਆਇਤ। ਇਸ ਸਰਜਰੀ ਕੈਂਪ ਵਿੱਚ ਤੁਸੀਂ ਮਿਲ ਸਕਦੇ ਹੋ ਸੰਧੂ ਹਸਪੀਟਲ ਦੇ ਮਾਹਿਰ ਡਾਕਟਰ ਸੰਦੀਪ ਅਗਰਵਾਲ ਜੀ ਨੂੰ। ਕੈਂਪ ਹੋਣ ਜਾ ਰਿਹਾ ਹੈ 26 ਮਈ ਸੋਮਵਾਰ ਤੋਂ 7 ਜੂਨ ਸ਼ਨੀਵਾਰ ਤੱਕ। ਤਾਂ ਫਿਰ ਦੇਰ ਕਿਸ ਗੱਲ ਦੀ?
ਪਿੱਛੇ ਆ ਜਾਓ ਮਾੜਾ ਜਿਹਾ ਪਿੱਛੇ।
ਪਰਲੇ ਕਾਰਨਰ ਹੋ ਜਾਓ ਜੀ, ਥੋੜਾ ਜਿਹਾ ਸਾਈਡ ਤੇ ਹੋ ਜਾਓ ਮੈਮ, ਮੈਮ ਪਰਲੇ ਪਾਸੇ ਹੋ ਜਾਓ। ਸਰ, ਇੱਧਰ ਦੇਖ ਕੇ ਜੀ। ਸਰ, ਇੱਧਰ ਦੇਖਣਾ ਜੀ, ਇੱਧਰ ਦੇਖਣਾ ਜੀ।
ਨਮਸਕਾਰ ਜੀ ਸਾਰਿਆਂ ਨੂੰ। ਮੈਂ ਫੈਮੀਨਾ ਫਲੌਂਟ ਅਕੈਡਮੀ ਨਵਾਂਸ਼ਹਿਰ ਤੋਂ। ਅਸੀਂ ਤੁਹਾਡੇ ਨਵੇਂ ਸ਼ਹਿਰ ਦੇ ਵਿੱਚ ਆਪਣਾ ਇੱਕ ਸੈਟਅਪ ਲੈ ਕੇ ਆਏ ਹਾਂ ਜੀ, ਬਿਊਟੀ ਅਕੈਡਮੀ, ਜਿਹਦੇ ਵਿੱਚ ਤੁਹਾਨੂੰ ਸਿਖਾਇਆ ਜਾਏਗਾ ਸਕਿਨ, ਹੇਅਰ, ਮੇਕਅਪ, ਨੇਲਸ ਦੇ diploma and certification, international courses and domestic certification। ਤੇ ਸਾਰੇ ਨਵਾਂਸ਼ਹਿਰ ਨਿਵਾਸੀਆਂ ਨੂੰ ਮੈਂ ਪ੍ਰੈਸ ਦੇ ਰਾਹੀਂ ਇਨਵਾਈਟ ਕਰਨਾ ਚਾਹੁੰਦੀ ਹਾਂ, ਤੁਸੀਂ ਪਲੀਜ਼ ਸਾਡੇ ਕੋਲ ਵਿਜ਼ਿਟ ਕਰੋ ਔਰ ਅਵੇਲ ਕਰੋ। ਕੋਰਸਿਸ ਦੇ ਉੱਪਰ ਸਕਾਲਰਸ਼ਿਪ ਐਂਡ ਡਿਸਕਾਊਂਟਸ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਔਰ ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਸਾਡੇ ਕੋਲੋਂ ਤੁਸੀਂ ਇੱਕ ਵਾਰੀ ਕਰੀਅਰ ਕਾਉਂਸਲਿੰਗ ਲਈ, ਲਾਈਵ ਡੈਮੋਜ਼ ਦੇ ਲਈ ਵਿਜ਼ਿਟ ਕਰੋ, ਤਾਂ ਕਿ ਅਸੀਂ ਉਹਨਾਂ ਨੂੰ ਅੱਛੀ ਗਾਈਡੈਂਸ ਦੇ ਕੇ 100% ਪਲੇਸਮੈਂਟ ਅਸ਼ੋਰਡ ਕੋਰਸਿਸ ਅਸੀਂ ਕਰਵਾ ਰਹੇ ਹਾਂ ਔਰ ਉਹਨਾਂ ਨੂੰ ਅਸੀਂ ਕਰੀਅਰ ਓਰੀਐਂਟਡ ਜਿਹੜੇ ਕੋਰਸਿਸ ਹੈਗੇ ਆ, ਉਹਨਾਂ ਦੇ ਲਈ ਅਸੀਂ ਇਨਵਾਈਟ ਕਰ ਰਹੇ ਹਾਂ ਵੀ ਆਓ ਔਰ ਸਾਡੇ ਨਾਲ ਜੁੜ ਕੇ ਇੱਕ ਵਾਰੀ ਆਪਣੀ ਲਾਈਫ ਦੇ ਡ੍ਰੀਮ ਨੂੰ ਪੂਰਾ ਕਰੋ। Thank you so much, thank you so much for listening. Thank you.
ਹਾਂਜੀ ਨਵਾਂਸ਼ਹਿਰ ਵਾਲਿਓ, ਤੁਹਾਡੇ ਆਪਣੇ ਨਵਾਂਸ਼ਹਿਰ ਦੇ ਵਿੱਚ ਆਪਾਂ ਚੰਡੀਗੜ੍ਹ ਰੋਡ ਗੋਪਾਲ ਸਵੀਟਸ ਦੇ ਉੱਪਰ GCT academy, ਜਿਹੜੀ ਗਲੋਬਲੀ ਅਕੈਡਮੀ ਹੈ, ਉਹ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਆਪਾਂ courses cooking, nanny, IT, baking, ਇਹ ਸਾਰੇ ਕੋਰਸਿਸ ਆਪਾਂ ਕਰਵਾਉਣ ਜਾ ਰਹੇ ਹਾਂ, ਜੋ ਕਿ ISO certified ਹੈ। ISO certified ਬਾਰੇ ਦੱਸੋ, ਕਿਹੜੇ ਕਿਹੜੇ ਆਪਣੇ ਕੋਲ ਹੈਗੇ ਆ?
ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ UGC, NSDC, INA ਤੇ IAO approved courses, diplomas ਤੇ ਡਿਗਰੀਜ਼, ਜਿਹਦੇ ਨਾਲ ਤੁਸੀਂ ਆਪਣੇ ਕਰੀਅਰ ਨੂੰ ਬੂਸਟ ਕਰ ਸਕਦੇ ਹੋ। ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ INA, IAO, NSDC ਤੇ UGC approved courses, diploma ਤੇ ਡਿਗਰੀਜ਼, ਜਿਹੜੀ ਕਿ ਤੁਹਾਡੇ ਕਰੀਅਰ ਨੂੰ ਬੂਸਟ ਕਰਨ ਵਿੱਚ ਤੁਹਾਨੂੰ ਮਦਦ ਕਰਨਗੇ। ਇੱਥੇ ਤੁਹਾਨੂੰ ਪ੍ਰੋਵਾਈਡ ਕੀਤੇ ਜਾਣਗੇ ਹਾਈਲੀ ਕੁਆਲੀਫਾਈਡ ਟ੍ਰੇਨਰਸ ਦੇ ਕੋਲੋਂ ਟ੍ਰੇਨਿੰਗ ਤੇ ਤੁਹਾਨੂੰ ਨਾਲ ਹੀ ਜੌਬ ਪਲੇਸਮੈਂਟਸ ਤੇ ਹੋਟਲ ਟ੍ਰੇਨਿੰਗ ਵੀ ਪ੍ਰੋਵਾਈਡ ਕੀਤੀ ਜਾਏਗੀ। 100% ਸਾਡੇ ਵੱਲੋਂ ਪਲੇਸਮੈਂਟ ਦੀ ਤੁਹਾਨੂੰ ਸੁਵਿਧਾ ਪ੍ਰਾਪਤ ਹੋਏਗੀ।
ਕਾਉਂਸਲਿੰਗ ਇੱਥੇ ਨਵਾਂਸ਼ਹਿਰ GCT office ਸ਼ੁਰੂ ਹੋ ਚੁੱਕੀ ਹੈ। ਤੁਸੀਂ ਇੱਥੇ ਵਿਜ਼ਿਟ ਕਰੋ, ਆਪਣੀ ਫ੍ਰੀ ਡੈਮੋ ਲਈ ਵੀ ਆਓ, ਜ਼ਰੂਰ ਵਿਜ਼ਿਟ ਕਰੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਬਬੀਤਾ ਔਰੀ। ਅੱਜ ਮੈਂ ਨਵਾਂ ਸ਼ਹਿਰ ਦੇ ਵਿੱਚ GCT ਦੇ ਨਾਮ ਤੋਂ ਇੱਕ ਗਲੋਬਲ ਅਕੈਡਮੀ ਲੈ ਕੇ ਆਈ ਹਾਂ, ਜਿਹਦੇ ਵਿੱਚ ਬੱਚਿਆਂ ਨੂੰ ਅਸੀਂ ਹੋਟਲ ਮੈਨੇਜਮੈਂਟ, ਨੈਨੀ ਦਾ ਕੋਰਸ, ਬੇਕਿੰਗ ਦਾ ਕੋਰਸ, ਕੰਪਿਊਟਰ IT the course ਕਰਾਵਾਂਗੇ। ਇਹ ਗੋਪਾਲ ਸਵੀਟਸ ਦੇ ਸੈਕਿੰਡ ਫਲੋਰ 'ਤੇ ਖੁੱਲ੍ਹੀ ਆ। ਇਹਦੇ ਵਿੱਚ ਪ੍ਰੋਪਰ ਬੱਚਿਆਂ ਲਈ ਇੰਟਰਨਸ਼ਿਪ ਰਹੇਗੀ, ਹੈਂਡਸ ਔਨ ਪ੍ਰੈਕਟਿਸ ਰਹੇਗੀ ਅਤੇ ਇਹ ਅੱਜ ਕੱਲ੍ਹ ਇਹ ਵਾਲੀਆਂ ਸਕਿੱਲਸ ਜਿਹੜੀਆਂ ਬਹੁਤ ਡਿਮਾਂਡਿੰਗ ਦੇ ਵਿੱਚ ਆ। ਜਿੱਦਾਂ ਕਿ ਬੱਚੇ ਅੱਜ ਕੱਲ੍ਹ ਸਾਰੇ ਫੋਰਨ ਜਾ ਰਹੇ ਆ ਅਤੇ ਤੁਸੀਂ ਸੁਣਿਆ ਹੀ ਹੋਣਾ ਕਿ ਉਹ ਬੱਚੇ ਜਾ ਕੇ ਉੱਥੇ ਜਿੱਦਾਂ KFC ਜਾਂ ਮੈਕਡੋਨਲਡਸ ਵਗੈਰਾ 'ਚ ਜੋਬ ਕਰਦੇ ਆ ਅਤੇ ਇਹ ਚੀਜ਼ਾਂ ਉਹਨਾਂ ਲਈ ਬਹੁਤ ਜ਼ਿਆਦਾ ਈਜ਼ੀ ਹੋ ਜਾਣਗੀਆਂ। ਸਾਰਾ ਜਿਹੜਾ ਪੈਟਰਨ ਆ ਉਹ ਦਿੱਲੀ, ਚੰਡੀਗੜ੍ਹ, ਹੁਣ ਬੱਚਿਆਂ ਨੂੰ ਦਿੱਲੀ, ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪੈਣੀ, ਉਹ ਸੇਮ ਪੈਟਰਨ ਅਸੀਂ ਬੱਚਿਆਂ ਨੂੰ ਇੱਥੇ ਦੇ ਰਹੇ ਹਾਂ। Thank you.
ਮੈਂ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਬਾਦ ਦਊਂਗਾ ਜਿੰਨੇ ਵੀ ਬੱਚੇ ਮੈਰਿਟ ਦੇ ਵਿੱਚ ਆਏ ਆ ਸਾਡੇ ਜ਼ਿਲ੍ਹੇ ਦੇ, ਜਿਨ੍ਹਾਂ ਦੇ ਵਿੱਚ ਪ੍ਰਮੁੱਖ ਹੈ ਕਿ ਜਿਹੜੇ ਇਹ 11 ਬੱਚੇ ਸਰਕਾਰੀ ਸਕੂਲਾਂ ਦੇ ਮੈਰਿਟ ਵਿੱਚ ਹੈਗੇ ਆ, ਉਹਨਾਂ ਵਾਸਤੇ ਅੱਜ ਇਹ ਸਨਮਾਨ ਸਮਾਰੋਹ ਕੀਤਾ ਜਾ ਰਿਹਾ। ਉਹਨਾਂ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਫਿਰ ਸਾਰੇ।
ਜਿੱਥੇ ਸਮੂਹ ਵਿਦਿਆਰਥੀਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਉਹਨਾਂ ਦੇ ਅਧਿਆਪਕਾਂ ਨੂੰ ਵਧਾਈਆਂ ਆ, ਉੱਥੇ ਨਾਲ ਦੀ ਨਾਲ ਆਸ ਸੋਸ਼ਲ ਵੈਲਫੇਅਰ ਸੋਸਾਇਟੀ ਦੇ ਸਮੂਹ ਮੈਂਬਰ ਸਾਹਿਬਾਨ, ਉਹਨਾਂ ਨੂੰ ਵੀ ਮੁਬਾਰਕਾਂ ਆ, ਜਿਨ੍ਹਾਂ ਨੇ ਇਹ ਗੱਲ ਸੋਚੀ ਹੈ ਕਿ ਇਹਨਾਂ ਬੱਚਿਆਂ ਨੂੰ ਮਾਣ ਸਨਮਾਨ ਦੇਣਾ ਚਾਹੀਦਾ ਆ। ਮੈਨੂੰ ਇਸ ਗੱਲ ਤੇ ਮਾਣ ਆ ਕਿ ਮੈਂ ਇੱਕ ਸਰਕਾਰੀ ਅਧਿਆਪਕ ਆ। ਪੁੱਤ, ਤੁਹਾਡੇ ਨਾਲ ਹੀ ਗੱਲ ਕਰਨੀ ਆ। ਅਸੀਂ ਸਦਾ ਹੀ ਸਟਰਗਲ ਕਰਦੇ ਆ। ਪਹਿਲਾਂ ਤੋਂ ਹੀ ਸਾਡੀ ਆਦਤ ਆ ਕਿ ਅਸੀਂ ਚੈਲੰਜ ਜਿਹੜੇ ਲੋਕ ਕਰਦੇ ਆ, ਉਹਨਾਂ ਨੂੰ ਕਬੂਲ ਕਰਦੇ ਆ। ਮੇਰਾ ਵਿਸ਼ਾ ਵੀ, ਜਿੱਦਾਂ ਸਰ ਨੇ ਦੱਸਿਆ, ਬੀਐਸਸੀ ਆ ਤੇ ਮੈਂ ਵੀ ਮੈਥ ਤੇ ਸਾਇੰਸ ਦਾ ਵਿਦਿਆਰਥੀ ਸੀ ਤੇ ਇਸੇ ਚੀਜ਼ ਦੇ ਵਿਦਿਆਰਥੀ ਰਹਿਣਾ ਜ਼ਿੰਦਗੀ ਭਰ। ਮੈਂ ਮੈਥ ਪੜ੍ਹਾਉਂਦਾ। ਜਦੋਂ ਮੈਨੂੰ ਆਪਸ਼ਨ ਮਿਲੀ ਆ, ਦੋ ਆਪਸ਼ਨ ਸੀਗੀਆਂ, ਇੱਕ ਮੈਥ ਤੇ ਇੱਕ ਸਾਇੰਸ। ਬਹੁਤੇ ਜਿਹੜੇ ਸਾਡੇ ਸਾਥੀ ਆ, ਉਹ ਸਾਇੰਸ ਇਸ ਕਰਕੇ ਪੜ੍ਹਾ ਦਿੰਦੇ ਆ ਕਿ ਸਾਇੰਸ 10ਵੀਂ ਤੱਕ ਪੜ੍ਹਾਉਣੀ ਸੌਖੀ ਹੁੰਦੀ ਆ ਤੇ ਸੋਹਣੇ ਨੰਬਰ ਆ ਜਾਂਦੇ ਆ। ਜਿਹੜਾ ਮੈਥ ਪੜ੍ਹਾਉਣਾ ਆ, ਉਹ ਥੋੜ੍ਹਾ ਜਿਹਾ ਔਖਾ ਹੁੰਦਾ ਆ। ਅਸੀਂ ਉਹਨੂੰ ਚੁਣਿਆ। ਮੈਂ ਪਹਿਲਾਂ ਤੋਂ ਹੀ ਇਹ ਗੱਲ ਨੂੰ ਮਾਣ ਮਹਿਸੂਸ ਕਰਦਾ ਕਿ ਮੈਂ ਮੈਥ ਪੜ੍ਹਾਉਂਦਾ। ਸਾਡੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਸੀ, ਪਰ ਪਿਛਲੇ 7-8 ਸਾਲਾਂ ਤੋਂ ਅਸੀਂ ਆਪਣੇ ਬੱਚੇ, ਮੈਂ ਆਪਣੇ ਸਾਰੇ ਬੱਚੇ ਪਰਿਵਾਰ ਦੇ, ਆਪਣਾ ਵੱਡਾ ਬੇਟਾ, ਭਤੀਜੇ, ਭਤੀਜੀਆਂ ਸਾਰੇ ਆਪਣੇ ਕੋਲ ਸਰਕਾਰੀ ਸਕੂਲ 'ਚ ਪੜ੍ਹਾਏ ਆ। ਮੈਨੂੰ ਇਸ ਗੱਲ ਤੇ
ਖੁਸ਼ੀਆਂ ਦੇ ਮੌਕੇ ਤੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਹੈ। ਮੰਚ ਤੇ ਬਿਰਾਜਮਾਨ ਪ੍ਰਧਾਨਗੀ ਮੰਡਲ, ਬੱਚਿਆਂ ਦੇ ਮਾਪੇ, ਸਟਾਫ ਮੈਂਬਰਸ ਅਤੇ ਪਿਆਰੇ ਬੱਚਿਓ, ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੋਈ ਨਹੀਂ ਹੋ ਸਕਦੀ ਕਿ ਅਸੀਂ ਆਪਣੇ ਜ਼ਿਲ੍ਹੇ ਦੇ ਉਹਨਾਂ ਹੋਣਹਾਰ ਬੱਚਿਆਂ ਨੂੰ ਦੇਖ ਰਹੇ ਹਾਂ, ਜਿਨ੍ਹਾਂ ਨੇ ਬੜੀਆਂ ਟੌਪ ਦੀਆਂ ਪੋਜੀਸ਼ਨਾਂ ਪ੍ਰਾਪਤ ਕੀਤੀਆਂ ਔਰ ਉਹਨਾਂ ਤੋਂ ਸਿੱਖਣਗੇ ਹੋਰ ਬੱਚੇ ਜਿਹੜੇ ਕਿ ਇਸ ਹਾਲ ਦੇ ਵਿੱਚ ਵਿਰਾਜਮਾਨ ਆ। ਉਹਨਾਂ ਸਾਰੇ ਬੱਚਿਆਂ ਲਈ ਇਹ ਦੁਆ ਕਰਦੇ ਹਾਂ ਕਿ ਉਹ ਵੀ ਇਸੇ ਤਰ੍ਹਾਂ ਇੱਥੇ ਸਟੇਜ ਉੱਤੇ ਆ ਕੇ ਆਉਂਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਸਨਮਾਨਿਤ ਹੋਣ। ਤੇ ਇਸ ਮੌਕੇ ਉਸ ਪਰਮਾਤਮਾ ਦਾ, ਅਕਾਲ ਪੁਰਖ ਦਾ ਬਹੁਤ ਸ਼ੁਕਰ ਹੈ ਕਿ ਜ਼ਿਲ੍ਹੇ ਦੇ ਬੱਚਿਆਂ ਨੇ ਪੂਰੇ ਪੰਜਾਬ ਦੇ ਵਿੱਚ ਪੋਜੀਸ਼ਨਾਂ ਪ੍ਰਾਪਤ ਕੀਤੀਆਂ। ਸਾਨੂੰ ਆਪਣਾ ਸਮਾਂ ਯਾਦ ਆਉਂਦਾ ਬੱਚਿਓ, ਜਦੋਂ ਇਹ ਮੁਕਾਬਲਾ ਨਹੀਂ ਸੀ ਹੁੰਦਾ। ਅਸੀਂ ਜਦੋਂ ਪੜ੍ਹਦੇ ਸੀ ਤਾਂ ਇਹ ਕੰਪੀਟੀਸ਼ਨ ਨਹੀਂ ਸੀ ਹੁੰਦਾ। ਮਾਪਿਆਂ ਨੂੰ ਵੱਧ ਤੋਂ ਵੱਧ ਇਹ ਹੁੰਦਾ ਸੀ, ਬੱਚੇ ਪਾਸ ਹੋ ਗਏ, ਹੋ ਗਏ ਜੀ, ਬਸ ਇਸ ਤੋਂ ਬਾਅਦ ਕੁਛ।
ਮੈਂ ਸ਼੍ਰੇਆ ਯਾਦਵ, ਡਾਟਰ ਆਫ ਸੁਰਿੰਦਰ ਯਾਦਵ। ਮੈਂ ਪਲੱਸ 2 'ਚ 97.2% ਲੈ ਕੇ ਪਾਸ ਹੋਈ ਹਾਂ ਤੇ ਮੈਰਿਟ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਤਾਂ ਟੀਚਰਸ ਤੇ ਪੇਰੈਂਟਸ ਦਾ ਹੀ ਹੁੰਦਾ ਆ, ਪਰ ਮੇਰੇ ਵਿੱਚ ਮੇਰੇ ਭਰਾ ਦਾ ਸੀਗਾ। ਜਦੋਂ ਵੀ ਅਸੀਂ ਪੜ੍ਹਨ ਬਹਿੰਦੇ ਹਾਂ ਨਾ, ਬਹੁਤ ਡਾਊਟਸ ਹੁੰਦੇ ਆ ਤੇ ਉਹਨੇ ਕਲੀਅਰ ਕੀਤੇ, ਤਾਂ ਸਪੈਸ਼ਲ thank you ਉਹਦੇ ਲਈ। ਤੇ ਮੈਂ ਵੀ ਬੀਟੈਕ ਕਰ ਰਹੀ ਹਾਂ, ਅੱਗੇ ਇੰਜੀਨੀਅਰ ਬਣਨਾ ਆ। Thank you. Merit ਵਿੱਚ ਆਉਣਾ ਕੋਈ ਇੰਨੀ ਵੱਡੀ ਮਤਲਬ ਇੰਪੋਸੀਬਲ ਗੱਲ ਨਹੀਂ ਹੈਗੀ, ਤੁਸੀਂ ਵੀ ਸਾਰੇ ਆ ਸਕਦੇ ਹੋ, ਬਸ ਮਿਹਨਤ ਕੰਸਿਸਟੈਂਸ ਨਾਲ। Thank you.
ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੁਖਪ੍ਰੀਤ ਕੌਰ ਹੈ। ਮੈਂ ਸਰਕਾਰੀ ਸਮਾਰਟ ਮਿਡਲ ਸਕੂਲ ਭੰਗਲ ਖੁਰਦ ਤੋਂ 8ਵੀਂ ਕਲਾਸ ਪਾਸ ਕੀਤੀ ਹੈ। ਮੇਰੇ 8ਵੀਂ ਕਲਾਸ ਵਿੱਚੋਂ 98% ਮਾਰਕਸ ਆਏ ਹਨ। ਜੇਕਰ ਅੱਜ ਮੈਂ ਇਸ ਮੁਕਾਮ ਤੇ ਪਹੁੰਚੀ ਹਾਂ ਤਾਂ ਇਹ ਮੇਰੇ ਅਧਿਆਪਕਾਂ ਦੀ ਹੀ ਬਦੌਲਤ ਹੈ। ਇੱਕ ਵਾਰ ਫਿਰ ਤੋਂ ਮੈਂ ਆਪਣੇ ਪੇਰੈਂਟਸ ਤੇ ਟੀਚਰਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। Thank you, my dear teachers. Thank you.
ਮੈਂ 12th ਦੇ ਵਿੱਚ 97.4% ਮਾਰਕਸ ਲਏ ਆ। ਇਹਦੇ ਪਿੱਛੇ ਪੇਰੈਂਟਸ ਔਰ ਟੀਚਰਸ ਦਾ ਵੱਡਾ ਯੋਗਦਾਨ ਹੈ ਐਂਡ thank you ਸਾਰਿਆਂ ਨੂੰ। ਤੇ ਮੈਂ ਵੀ ਅੱਗੇ ਇੰਜੀਨੀਅਰਿੰਗ ਕਰਨੀ ਹੈ। Thank you.
ਕਰਦੇ ਆ ਕਿ ਅਣਖੀਲੇ ਮਰਦ ਅਗੰਬੜੇ ਦਾਗ ਨਾ ਲੱਗਣ ਦਿੰਦੇ ਪੱਗ ਤੇ, ਸ਼ਿਕਾਰ ਕਰਨ ਵਾਲੇ ਸ਼ੇਰਾਂ ਦਾ ਨਾ ਕਰਦੇ ਵਾਰ ਗਾਵਾਂ ਦੇ ਵੱਗ ਤੇ, ਦੇਸ਼ ਕੌਮ ਤੇ ਧਰਮ ਦੀ ਖਾਤਰ ਤੁਰਨਾ ਪੈਂਦਾ ਅੱਗ ਤੇ, ਸਰਬੰਸ ਵਾਰ ਕੇ ਆਪਣਾ ਰੱਖੀ ਕੌਮ ਸਲਾਮਤ ਜੱਗ ਤੇ। ਜ਼ੁਲਮ ਦੇ ਅੱਗੇ ਹਿੱਕ ਤਾਣ ਖੜ ਜਾਂਦੇ ਨੇ, ਤੀਰਾਂ ਤਲਵਾਰਾਂ ਨਾਲ ਸਿੰਘ ਨਹੀਂ ਰੁਕਦੇ। ਛਾਂਗੇ ਹੋਏ ਤੂਤ ਦੀਆਂ ਛਟੀਆਂ ਦੇ ਵਾਂਗੂ ਜ਼ੋਰ ਲਾ ਲਿਆ ਬਥੇਰਾ, ਪਰ ਸਿੰਘ ਨਹੀਂ ਮੁੱਕਦੇ। ਖੇਡ ਜਾਂਦੇ ਮੌਤ ਨਾਲ ਜਾਂ ਅਣਖਾਂ ਦੀ ਗੱਲ ਹੁੰਦੀ, ਬੈਰੀ ਦੀ ਵਧੀਕੀ ਅੱਗੇ ਸਿਰ ਨਹੀਂ ਝੁਕਦੇ। ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾਇਆ ਗੁਰੂ, ਸਵਾ ਸਵਾ ਲੱਖ ਅੱਗੇ ਕੱਲੇ ਕੱਲੇ ਮੁੱਕਦੇ। ਇਹ ਬੱਚੀਆਂ ਸਾਡੀਆਂ ਬੈਠੀਆਂ, ਮੈਂ ਇਹ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੀ ਹਾਂ ਕਿ ਇਹਨਾਂ ਨੇ ਪੰਜਾਬ ਦੀ ਇਸ ਪਵਿੱਤਰ ਧਰਤੀ ਤੇ ਜਨਮ ਲਿਆ, ਕਿ ਮੈਂ ਪੰਜਾਬ ਦੀ ਮੁਟਿਆਰ ਹਾਂ ਤੇ ਭੈਣ ਹਾਂ ਉਹਨਾਂ ਵੀਰਾਂ ਦੀ, ਜਿਨ੍ਹਾਂ ਘੱਲੂਘਾਰਿਆਂ ਦੇ ਵਿੱਚ ਮਾਰ ਸੀ। ਅੱਗੇ ਸਾਡਾ ਬੱਚਾ ਜਿਹੜਾ ਇੱਕੋ ਹੀ ਬੱਚਾ ਬੇਟਾ ਆ, Adarsh Yadav, son of Shri Surinder Yadav, School of Eminence ਇਸੇ ਸਕੂਲ ਦਾ ਇਹ ਬੱਚਾ ਹੈ। 97.4% ਜਿਹੜੇ ਮਾਰਕਸ ਬੱਚੇ ਨੇ ਲਏ ਆ। ਬੇਟਾ ਆ ਜਾਓ ਇੱਕ ਮਿੰਟ। ਰੱਖੜੀ ਦਾ ਮੁੱਲ ਵੀਰੇ ਰਹਿਣ ਸਦਾ ਮੋੜਦੇ, ਹੋਵੇ ਨਾ ਕਤਲ ਚੂੜੇ ਵਾਲੀ ਦੀਆਂ ਚਾਵਾਂ ਦਾ, ਨਾ ਹੋਵੇ ਬਟਵਾਰਾ ਕਦੇ ਸਕਿਆਂ ਭਰਾਵਾਂ ਦਾ। ਯਾਰ ਆਪਣੇ ਦੀ ਖੈਰ ਸਦਾ ਮੰਗਦਾ ਹੀ ਯਾਰ ਰਹੇ, ਪਤੀ ਅਤੇ ਪਤਨੀ ਦਾ ਬਣਿਆ ਪਿਆਰ ਰਹੇ, ਹਰ ਵੇਲੇ ਖੇਡਦਾ ਕੋਈ ਸੋਹਣਾ ਜਿਹਾ ਜਵਾਕ ਹੋਵੇ, ਜਾਨ ਤੋਂ ਪਿਆਰੀ ਸਾਂਭੀ ਵਤਨਾਂ ਦੀ ਖਾਕ ਹੋਵੇ।
ਅੱਜ ਦੇ ਸਮਾਗਮ ਦੇ ਵਿੱਚ ਸੁਸ਼ੋਭਿਤ ਮੁੱਖ ਮਹਿਮਾਨ ਜੀ, ਮੰਚ ਤੇ ਸੁਸ਼ੋਭਿਤ ਸਮੂਹ ਸ਼ਖਸੀਅਤਾਂ, ਬਹੁਤ ਹੀ ਪਿਆਰੇ ਵਿਦਿਆਰਥੀਓ, ਮੈਨੂੰ ਜ਼ਿਆਦਾ ਨਹੀਂ ਪਤਾ ਵੀ ਪਿੱਛੇ ਆਵਾਜ਼ ਜਾਂਦੀ ਹੈ ਕਿ ਨਹੀਂ, ਪਰ ਮੈਂ ਬੇਨਤੀ ਕਰੂੰਗਾ ਕਿ ਜੇ ਇੱਕ ਦੋ ਕੁ ਮਿੰਟ ਜਿਹੜਾ ਵੀ ਬੋਲਣਾ ਤੁਸੀਂ ਜ਼ਰੂਰ ਬੱਚਿਆਂ ਦੇ ਸਾਥ ਦੇਣਾ।
ਵਧੀਆ ਬੱਚਿਆਂ ਦੀ ਇਹ ਕੁਆਲਿਟੀ ਹੁੰਦੀ ਆ ਕਿ ਉਹ ਸਰੋਤੇ ਵਧੀਆ ਹੁੰਦੇ ਆ। ਤੁਸੀਂ
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।